13 ਪੋਹ ਦਾ ਇਤਿਹਾਸ। ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਨਵਾਬ ਵਜ਼ੀਰ ਖਾਨ ਸੂਬਾ-ਏ-ਸਰਹੰਦ ਦੀ ਕਚਹਿਰੀ ਵਿੱਚ ਆਖਰੀ ਵਾਰ ਲਿਆਂਦਾ ਜਾਂਦਾ ਹੈ। ਪਿਛਲੇ ਦਿਨ 12 ਪੋਹ ਨੂੰ ਨਵਾਬ ਸੂਬਾ-ਏ-ਸਰਹੰਦ ਵਜ਼ੀਰ ਖਾਨ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਭੇਜ ਦਿੰਦਾ ਹੈ ਅਤੇ ਉਹਨਾਂ ਨੂੰ ਇੱਕ ਇੱਕ ਰਾਤ ਵਕਤ ਸੋਚਣ ਦਾ ਦਿੰਦਾ ਹੈ। ਜਦੋਂ 13 ਪੋਹ ਦਾ ਦਿਨ ਚੜ੍ਹਦਾ ਹੈ ਤਾਂ ਅੱਜ ਦੇ ਦਿਨ ਨਵਾਬ ਕਚਹਿਰੀ ਲਗਾਉਂਦਾ ਹੈ ਤੇ ਸਾਰੇ ਅਮੀਰ ਵਜ਼ੀਰ ਕਚਹਿਰੀ ਵਿੱਚ ਆਉਂਦੇ ਹਨ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਲਈ ਠੰਡਾ ਬੁਰਜ ਵਿੱਚ ਜਾਂਦੇ ਹਨ। ਮਾਤਾ ਗੁਜਰੀ ਜੀ ਨੂੰ ਆਖਦੇ ਹਨ ਕਿ ਬੱਚਿਆਂ ਨੂੰ ਸਾਡੇ ਨਾਲ ਭੇਜ ਦੇਵੋ ਅਤੇ ਮਾਤਾ ਗੁਜਰੀ ਜੀ ਉਹਨਾਂ ਨੂੰ ਆਖਦੇ ਨੇ ਕਿ ਕੁਝ ਸਮਾਂ ਰੁਕੋ, ਮੈਂ ਇਹਨਾਂ ਨੂੰ ਤਿਆਰ ਕਰ ਦੇਵਾਂ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, जाने से पहले गले से लगा तो लूं, केसों को कंघी कर दूं, ज़रा मुंह धुला तो लूं, प्यारे सिरों पे नन्ही सी कलगी सजा तो लूं, मरने से पहले तुमको मैं दूल्हा बना तो लूं। ਇਸ ਤਰ੍ਹਾਂ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਦੇ ਸਿਰਾਂ ਤੇ ਕਲਗੀਆਂ ਸਜਾਉਂਦੇ ਨੇ, ਸਿਪਾਹੀਆਂ ਨਾਲ ਭੇਜ ਦਿੰਦੇ ਨੇ ਅਤੇ ਆਪ ਥੰਮਲੇ ਦੇ ਨਾਲ ਲੱਗ ਕੇ ਬੈਠ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਨਵਾਬ ਦੀ ਕਚਹਿਰੀ ਵਿੱਚ ਪਹੁੰਚਦਿਆਂ ਹੀ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਬ ਸੂਬਾ ਸਰਹੰਦ ਸਾਹਿਬਜ਼ਾਦੇ ਨੂੰ ਪੁੱਛਦਾ ਹੈ ਕਿ ਤੁਹਾਡੇ ਕੋਲ ਹਲੇ ਵੀ ਵਕਤ ਹੈ, ਜੇਕਰ ਤੁਸੀਂ ਇਸਲਾਮ ਕਬੂਲ ਕਰ ਲਵੋਗੇ। ਪਰ ਸਾਹਿਬਜ਼ਾਦੇ ਈਨ ਨਹੀਂ ਮੰਨਦੇ। ਸਾਹਿਬਜ਼ਾਦੇ ਆਖਦੇ ਨੇ, ਮਰਨਾ ਮਨਜ਼ੂਰ ਹੈ, ਪਰ ਆਪਣੇ ਧਰਮ ਤੋਂ ਮੂੰਹ ਫੇਰਨਾ ਮਨਜ਼ੂਰ ਨਹੀਂ। ਵਜ਼ੀਰ ਖਾਂ ਗੁੱਸੇ ਵਿੱਚ ਆ ਕੇ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੰਦਾ ਹੈ। ਨੀਹਾਂ ਵਿੱਚ ਚਿਣਨ ਲਈ ਕਚਹਿਰੀ ਦੇ ਨਾਲ ਹੀ ਜਗ੍ਹਾ ਨਿਸ਼ਚਿਤ ਕੀਤੀ ਜਾਂਦੀ ਹੈ। ਸਾਹਿਬਜ਼ਾਦਿਆਂ ਨੂੰ ਇੱਕ ਜਗ੍ਹਾ ਖੜ੍ਹਾ ਕੇ ਇੱਟਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਉੱਧਰ ਸਾਹਿਬਜ਼ਾਦਿਆਂ ਨੇ ਵੀ ਜਪੁਜੀ ਸਾਹਿਬ ਪਾਠ ਸ਼ੁਰੂ ਕਰ ਦਿੱਤਾ। ਕੰਧ ਜਦੋਂ ਗੋਡਿਆਂ ਤੱਕ ਆਈ ਤਾਂ ਨਵਾਬ ਫਿਰ ਪੁੱਛਦਾ ਹੈ ਕਿ ਹਜੇ ਵੀ ਤੁਹਾਡੇ ਕੋਲ ਵਕਤ ਹੈ, ਇਸਲਾਮ ਕਬੂਲ ਕਰ ਲਵੋ। ਪਰ ਸਾਹਿਬਜ਼ਾਦੇ ਈਨ ਨਹੀਂ ਮੰਨਦੇ। ਇੱਟਾਂ ਇਸ ਤਰੀਕੇ ਦੇ ਨਾਲ ਚਿਣੀਆਂ ਜਾ ਰਹੀਆਂ ਸਨ, ਜਿਸ ਵਿੱਚ ਸਾਹਿਬਜ਼ਾਦਿਆਂ ਦੇ ਸਰੀਰ ਜਕੜੇ ਜਾ ਰਹੇ ਸੀ। ਜਦੋਂ ਦੀਵਾਰ ਛਾਤੀ ਤੱਕ ਆਈ ਤਾਂ ਸਾਹ ਫੁੱਲਣ ਲੱਗੇ। ਨਵਾਬ ਨੇ ਫਿਰ ਪੁੱਛਿਆ ਕਿ ਇਸਲਾਮ ਕਬੂਲ ਕਰ ਲਵੋ, ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ। ਪਰ ਸਾਹਿਬਜ਼ਾਦਿਆਂ ਨੇ ਹੀ ਨਹੀਂ ਮੰਨੀ।
ਦੀਵਾਰਾਂ ਸਿਰ ਤੱਕ ਪੂਰੀਆਂ ਹੋਈਆਂ ਅਤੇ ਕੁਝ ਪਲਾਂ ਬਾਅਦ ਦੀਵਾਰ ਡਿੱਗ ਗਈ ਅਤੇ ਸਾਹਿਬਜ਼ਾਦੇ ਗੁੰਮ ਅਵਸਥਾ ਵਿੱਚ ਧਰਤੀ ਦੇ ਉੱਪਰ ਡਿੱਗ ਗਏ। ਸਿਪਾਹੀਆਂ ਨੇ ਜਾ ਕੇ ਵੇਖਿਆ ਕਿ ਇਹਨਾਂ ਦੀਆਂ ਸਾਹ ਰਗਾਂ ਚੱਲਦੀਆਂ ਨੇ, ਤਾਂ ਸੂਬਾ ਏ ਸਰਹੰਦ ਨੇ ਸਾਹ ਰਗਾਂ ਨੂੰ ਵੱਢਣ ਨੂੰ ਹੁਕਮ ਦੇ ਦਿੱਤਾ, ਪਰ ਸਾਹ ਰਗਾਂ ਵੱਢਣ ਲਈ ਕੋਈ ਵੀ ਤਿਆਰ ਨਾ ਹੋਇਆ। ਤਾਂ ਵਜ਼ੀਰ ਖਾਨ ਨੇ ਆਪਣੇ ਕੈਦੀਆਂ ਸਾਗਲ ਬੇਗ ਅਤੇ ਬਾਸ਼ਲ ਬੇਗ ਨੂੰ ਕਿਹਾ, ਜੇਕਰ ਤੁਸੀਂ ਇਹ ਕੰਮ ਕਰੋਗੇ ਤਾਂ ਤੁਹਾਡੀ ਪੂਰੀ ਸਜ਼ਾ ਮਾਫ਼ ਕਰ ਦਿੱਤੀ ਜਾਵੇਗੀ। ਇਸ ਲਾਲਚ ਵਿੱਚ ਆ ਕੇ ਉਹਨਾਂ ਨੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ। ਜਦ ਦੀਵਾਨ ਟੋਡਰ ਮੱਲ ਜੀ ਨੂੰ ਇਸ ਗੱਲ ਦਾ ਪਤਾ
ਲੱਗਾ ਕਿ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਜਾਣਾ ਹੈ, ਤਾਂ ਉਹ ਨਵਾਬ ਦੀ ਕਚਹਿਰੀ ਵੱਲ ਦੌੜਿਆ। ਪਰ ਜਦੋਂ ਉਹ ਪਹੁੰਚਿਆ, ਉਦੋਂ ਤੱਕ ਇਹ ਵਰਤਾਰਾ ਵਰਤ ਗਿਆ ਸੀ। ਸਾਹਿਬਜ਼ਾਦਿਆਂ ਦੇ ਕੋਮਲ ਸਰੀਰ ਵੇਖ ਕੇ ਟੋਡਰ ਮੱਲ ਦੀਆਂ ਧਾਹਾਂ ਨਿਕਲ ਗਈਆਂ। ਦੀਵਾਨ ਟੋਡਰ ਮੱਲ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਕੋਲ ਪਹੁੰਚੇ, ਪਰ ਸੋਚਣ ਲੱਗੇ, ਹੁਣ ਮਾਤਾ ਗੁਜਰੀ ਜੀ ਨੂੰ ਕਿਸ ਤਰ੍ਹਾਂ ਦੱਸਿਆ ਜਾਵੇ। ਮਾਤਾ ਗੁਜਰੀ ਜੀ ਦੀ ਅੱਖ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਉਡੀਕ ਦੇਖ ਕੇ ਮੋਤੀ ਰਾਮ ਮਹਿਰਾ ਜੀ ਦੀਆਂ ਧਾਹਾਂ ਨਿਕਲ ਗਈਆਂ। ਮਾਤਾ ਗੁਜਰੀ ਜੀ ਦੇ ਚਰਨਾਂ ਵਿੱਚ ਡਿੱਗ ਗਏ ਤੇ ਰੋਣ ਲੱਗੇ। ਮਾਤਾ ਗੁਜਰੀ ਜੀ ਨੇ ਪੁੱਛਿਆ, ਕੀ ਭਾਣਾ ਵਰਤ ਗਿਆ? ਤਾਂ ਦੀਵਾਨ ਟੋਡਰ ਮੱਲ ਨੇ ਰੋਂਦਿਆਂ ਕਿਹਾ, ਸਾਹਿਬਜ਼ਾਦਿਆਂ ਲਈ ਅਸੀਂ ਕੁਝ ਵੀ ਨਹੀਂ ਕਰ ਸਕੇ। ਇਹ ਖਬਰ ਸੁਣ ਕੇ ਮਾਤਾ ਗੁਜਰੀ ਜੀ ਸਮਾਧੀ ਲੀਨ ਹੋ ਗਏ ਅਤੇ ਆਪਣੇ ਸੁਹਾਸਾਂ ਨੂੰ ਦਸਮ ਦੁਆਰ ਚੜ੍ਹਾ ਕੇ ਆਪਣਾ ਸਰੀਰ ਤਿਆਗ ਦਿੱਤਾ। ਸੂਬਾ ਸਰਹੰਦ ਨੇ ਤਿੰਨਾਂ ਮ੍ਰਿਤਕ ਸਰੀਰਾਂ ਨੂੰ ਕਿਲ੍ਹੇ ਕੋਲ ਵਗਦੀ ਨਦੀ ਕਿਨਾਰੇ ਸੁੱਟ ਦਿੱਤਾ, ਤਾਂ ਜੋ ਜੰਗਲੀ ਜਾਨਵਰ ਇਹਨਾਂ ਸਰੀਰਾਂ ਨੂੰ ਖਾ ਜਾਣ, ਪਰ ਇਹਨਾਂ ਸਰੀਰਾਂ ਦੀ ਰਾਖੀ ਇੱਕ ਜੰਗਲੀ ਸ਼ੇਰ ਨੇ ਕੀਤੀ। ਇਹ ਸੀ 13 ਪੋਹ ਦਾ ਇਤਿਹਾਸ।